ਰਾਗ ਸੂਹੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਦਰ ਸਚਾ ਨੇਹੁ।
ਇੱਕੋ ਦਵਾਇਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹਜ਼ੂਰ ਫਰਮਾਉਂਦੇ ਹਨ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ, ਆਪਣੇ ਪ੍ਰੀਤਮ ਸਤਿਗੁਰਾਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਹਿਰਦੇ ਦੇ ਅੰਦਰ ਸੱਚਾ ਪ੍ਰੇਮ ਵਾਹਿਗੁਰੂ ਦਾ ਲਾ ਦਿੱਤਾ ਹੈ।
ਲਾਇਆ ਪ੍ਰੀਤਮ ਆਪਣੇ,
ਆਪਣੇ ਪ੍ਰੀਤਮ ਸਤਿਗੁਰਾਂ ਨੇ ਲਾ ਦਿੱਤਾ ਸੱਚਾ ਅਕਾਲ ਪੁਰਖ ਦਾ ਨੇਹੁ ਪ੍ਰੇਮ।
ਤਨ ਮਨ ਹੋਏ ਨਿਹਾਲ।
ਸਾਡਾ ਤਨ ਵੀ ਮਨ ਵੀ ਨਿਹਾਲ ਸੁਖ ਆਨੰਦ ਸਹਿਤ ਹੁੰਦਾ ਹੈ।
ਜਾਂ ਗੁਰ ਦੇਖਾਂ ਸਾਹਮਣੇ,
ਜਾਂ ਸਤਿਗੁਰਾਂ ਜੀ ਨੂੰ ਸਾਹਮਣੇ ਦੇਖਣਾ ਕਰੀਏ, ਦਰਸ਼ਨ ਕਰੀਏ, ਉਹ ਦੇਖ ਲਿਓ ਆਨੰਦ ਸਿੰਘ ਦਾ ਨਾਮ ਨਿਕਲ ਗਿਆ, ਲਾਵਾਂ ਜੋਗਾ ਸਿੰਘ ਛੱਡੀਆਂ ਉਸ ਦੀ ਬਾਅਦ ਉਹਨਾਂ ਕਰ ਲਿਓ, ਠੀਕ ਹੋ ਜੀ।
ਤਨ ਮਨ ਹੋਏ ਨਿਹਾਲ।
ਤਨ ਤੇ ਮਨ ਸੱਚੇ ਪਾਤਸ਼ਾਹ ਸਾਡਾ ਨਿਹਾਲ ਆਨੰਦ ਸਹਿਤ ਹੋ ਜੇ, ਪ੍ਰਸੰਨਤਾ ਸਹਿਤ।
ਜਾਂ ਗੁਰ ਦੇਖਾਂ ਸਾਹਮਣੇ,
ਜਦੋਂ ਗੁਰੂ ਸਾਹਿਬ ਜੀ ਆਪ ਨੂੰ ਸਾਹਮਣੇ ਵੇਖਾਂ, ਚਾਰ ਚੁਫੇਰੇ ਆਪ ਦੇ ਦਰਸ਼ਨ ਹੋਣ, ਐਸਾ ਮਨ ਸੱਚੇ ਪਾਤਸ਼ਾਹ ਜੁੜ ਜਾਵੇ। ਜਿਵੇਂ ਸੀਸ ਮਹਿਲ ਚ ਸਾਧ ਸੰਗਤ ਜੀ ਕੋਈ ਚਲਿਆ ਜਾਵੇ, ਜਿੰਨੇ ਸੀਸੇ ਸਾਰਿਆਂ ਚ ਆਪ ਦਾ ਹੀ ਚਿਹਰਾ ਦਿਸਦਾ, ਐ ਗੁਰੂ ਸਰੂਪ ਨੂੰ ਚਾਰ ਚੁਫੇਰੇ ਵੇਖਣਾ ਕਰੀਏ।
ਮੈਂ ਹਰ ਹਰ ਨਾਮ ਵਿਸਾਹੂ।
ਹੇ ਸੱਚੇ ਪਾਤਸ਼ਾਹ, ਮੈਂ ਤਾਂ ਹਰ ਹਰ ਪਰਮੇਸ਼ਰ ਆਪਦੇ ਨਾਮ ਨੂੰ ਵਸਾਹ ਖਰੀਦਿਆ ਗੁਰਾਂ ਦੇ ਪਾਸੋਂ। ਹਰ ਹਰ ਨਾਮ ਦਾ ਹੀ ਵਸਾਹ ਭਰੋਸਾ ਹੈ ਸਾਨੂੰ।
ਗੁਰ ਪੂਰੇ ਤੇ ਪਾਇਆ,
ਇਹ ਨਾਮ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਜੀ ਤੋਂ ਪ੍ਰਾਪਤ ਕੀਤਾ ਹੈ।
ਅੰਮ੍ਰਿਤ ਅਗਮ ਅਥਾਹੂ।
ਇਹ ਅਮਰ ਕਰਨ ਵਾਲਾ, ਅੰਮ੍ਰਿਤ ਮੁਕਤ ਕਰਨ ਵਾਲਾ ਹੈ, ਅੰਮ੍ਰਿਤ ਆਨੰਦ ਦੇਣ ਵਾਲਾ ਹੈ। ਅਗਮ ਗਮਤਾ ਤੋਂ ਰਹਿਤ ਹੈ, ਸ਼ਾਸਤਰ ਗਿਆਨ ਕਰਕੇ ਗਮਤਾ ਨਹੀਂ ਪਾਈ ਦੀ, ਅਤੇ ਅਥਾਹ ਸ਼ਕਤੀ ਬਿਰਤੀ ਕਰਕੇ ਹਾਥ ਨਹੀਂ ਪਾਈ ਜਾਂਦੀ।
ਰਹਾਉ ਹਉ ਸਤਿਗੁਰ ਵੇਖ ਵਿਗਸੀਆ,
ਅਸੀਂ ਸਤਿਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਵੇਖ ਕੇ ਸਾਡੀ ਚਿੱਤ ਦੀ ਬਿੱਤੀ ਬਿਗਸੀਆ ਖਿੜ ਗਈ ਹੈ ਆਨੰਦ 'ਚ।
ਹਰ ਨਾਮੇ ਲੱਗਾ ਪਿਆਰ।
ਐਸੀ ਖੜਾਵਟ ਚ ਆਈ ਹੈ, ਪਰਮੇਸ਼ਰ ਦੇ ਨਾਮ 'ਚ ਪਿਆਰ ਲੱਗ ਗਿਆ ਹੈ।
ਕਿਰਪਾ ਕਰ ਕੈ ਮੇਲਿਅਨ,
ਮਹਾਰਾਜ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੇ ਨਾਲ ਮੇਲ ਲਿਆ ਹੈ।
ਪਾਇਆ ਮੋਖ ਦੁਆਰ।
ਮੁਕਤੀ ਦਾ ਦੁਆਰਾ ਗਿਆਨ ਪਾ ਲਿਆ ਹੈ, ਦੁਆਰ ਸੰਸਾਰ ਤੋਂ ਮੋਹ ਨੂੰ ਪਾ ਲਿਆ ਹੈ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਨੂੰ ਪਾ ਲਿਆ ਹੈ।
ਸਤਿਗੁਰ ਬਿਰਹੀ ਨਾਮ ਕਾ,
ਫਿਰ ਸਤਿਗੁਰੂ, ਮੈਂ ਬਿਰਹੀ ਪ੍ਰੇਮੀ ਹਾਂ ਆਪਕੇ ਨਾਮ ਕਾ।
ਜੇ ਮਿਲੈ ਤਾਂ ਤਨ ਮਨ ਦੇਉ।
ਜੇ ਸਤਿਗੁਰੂ ਸਾਨੂੰ ਆਪ ਕਾ ਨਾਮ ਮਿਲ ਜਾਵੇ, ਆਪਣਾ ਤਨ ਵੀ ਮਨ ਵੀ ਭੇਟਾ ਕਰ ਦਈਏ।
ਜੇ ਪੂਰਬ ਹੋਵੈ ਲਿਖਿਆ,
ਜੇ ਸਾਡੇ ਮਹਾਰਾਜ ਪੂਰਵ ਕਰਮਾਂ 'ਚ ਨਿਸ਼ਕਾਮ ਕਰਮਾਂ ਦਾ ਲੇਖ ਲਿਖਿਆ ਹੋਇਆ ਹੋਵੇ
ਤਾਂ ਅੰਮ੍ਰਿਤ ਸਹਿਜ ਪੀਏ।
ਤਾਂ ਮਹਾਰਾਜ ਸੁਤੇ ਆਪ ਤੋਂ ਅੰਮ੍ਰਿਤ ਦੀ ਘੁੱਟ ਪੀਣਾ ਕਰੀਏ, ਸਹਿਜੇ ਅੰਮ੍ਰਿਤ ਨੂੰ ਪੀ ਕੇ ਨਿਹਾਲ ਹੋ ਜਾਈਏ ਅੰਮ੍ਰਿਤ ਨਾਮ ਨੂੰ।
ਸੁਤਿਆਂ ਗੁਰ ਸਾਲਾਹੀਐ,
ਸੌਣ ਲੱਗਿਆ ਵੀ ਵਾਹਿਗੁਰੂ ਦਾ Simran ਕਰਦੇ ਰਹੀਏ, ਸਲਾਉਂਦੇ ਰਹੀਏ।
ਉੱਠਦਿਆਂ ਭੀ ਗੁਰ ਆਲਾਹੁ।
ਸੌਂਦੇ ਵਾਹ ਵਾਹ ਉਚਰੇ ਉੱਠ ਰਹੀ ਵਾਹ ਕਰੇਨ, ਇਵੇਂ ਸੁੱਤਿਆਂ ਵੀ ਗੁਰੂ ਵਾਹਿਗੁਰੂ ਨੂੰ ਸਲਾਈਏ, ਉੱਠਦਿਆਂ ਵੀ ਵਾਹਿਗੁਰੂ ਨੂੰ ਅਲਾਈਏ, ਉਚਾਰਨਾ ਕਰੀਏ, ਅਲਾਪ ਕਰੀਏ।
ਕੋਈ ਐਸਾ ਗੁਰਮੁਖ ਜੇ ਮਿਲੈ,
ਇਹੋ ਜਿਹਾ ਗੁਰੂ ਸੌਣ ਵੇਲੇ ਵੀ ਜਿਹਨੂੰ ਨਹੀਂ ਭੁੱਲਦਾ, ਉੱਠਣ ਵੇਲੇ ਵੀ ਨਹੀਂ ਭੁੱਲਦਾ, ਇਹੋ ਜਿਹਾ ਜਿਹੜਾ ਕੋਈ ਗੁਰਮੁਖ ਵਾਹਿਗੁਰੂ ਨਾਮ ਦਾ ਅਭਿਆਸੀ ਮਿਲ ਪਵੇ,
ਹਉ ਤਾ ਕੇ ਧੋਵਾਂ ਪਾਉ।
ਉਸ ਪਿਆਰੇ ਦੇ ਚਰਨਾਂ ਨੂੰ ਧੋਣ ਨੂੰ ਤਿਆਰ ਹੈ, ਏਡਾ ਸਾਡਾ ਪਿਆਰ ਹੈ।
ਕੋਈ
ਸਰਧਾ ਰੂਪੀ ਜਲ ਦੇ ਨਾਲ ਉਹਨਾਂ ਦੇ ਭਾਵਨਾ ਨਾਲ ਚਰਨ ਧੋਈਏ।
ਐਸਾ ਸੱਜਣ ਲੋੜ ਲਹੋ,
ਕੋਈ ਇਹੋ ਜਿਹਾ ਸੱਜਣ ਪਿਆਰਾ ਲੋੜ ਲਓ ਭਾਲ ਲਓ, ਲੋੜ ਲਓ ਦੇਖ ਲਓ, ਜੇ ਦਿਸ ਪਵੇ ਕਿਤੋਂ,
ਮੈਂ ਪ੍ਰੀਤਮ ਦੇ ਮਿਲਾਏ।
ਜਿਹੜਾ ਮੇਰੇ ਪ੍ਰੀਤਮ ਸਤਿਗੁਰਾਂ ਦੇ ਨਾਲ ਗੁਰਸਿੱਖ ਮੇਲ ਦੇਵੇ।
ਸਤਿਗੁਰ ਮਿਲਿਆ ਹਰ ਪਾਇਆ,
ਹੇ ਭਾਈ, ਸਤਿਗੁਰਾਂ ਨਾਲ ਮਿਲ ਕੇ ਜਿਸ ਕਿਸੇ ਨੇ ਪਰਮੇਸ਼ਰ ਨੂੰ ਪਾਇਆ ਹੈ, ਪਰਮੇਸ਼ਰ ਸੁਤੇ ਸਾਰਿਆਂ 'ਚ ਮਿਲਿਆ, ਸੋ ਭਾਵ ਪ੍ਰਕਾਸ਼ ਰੂਪ ਹੋ ਕੇ ਸਤਿਗੁਰਾਂ ਨਾਲ ਮਿਲਿਆ ਤੋਂ ਹਰੀ ਓਮ ਪਾਇਆ, ਜਿਹੜਾ ਸਾਰਿਆਂ ਨਾਲ ਮਿਲਿਆ ਹੋਇਆ ਸਹਿਜ ਸ਼ਾਂਤੀ ਸੁਭਾਅ ਕਰਕੇ ਉਹ ਪ੍ਰਤੱਖ ਹੋਇਆ ਹੈ ਭਾਈ ਪ੍ਰਕਾਸ਼ ਰੂਪ।
ਮਿਲਿਆ ਸਹਿਜ ਸੁਭਾਇ। ਸਤਿਗੁਰ ਸਾਗਰ ਗੁਣ ਨਾਮ ਕਾ,
ਹੇ ਭਾਈ, ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤਾਂ ਸਮੁੰਦਰ ਹਨਗੇ ਗੁਣਾਂ ਦੇ ਤੇ ਨਾਮ ਦੇ ਸੱਚੇ ਪਾਤਸ਼ਾਹ ਮਾਨ ਸਰੋਵਰ ਹਨ, ਗੁਣ ਗਿਆਨ ਆਦਿਕਾਂ ਦੇ ਅੰਮ੍ਰਿਤ ਨਾਮ ਦੇ।
ਮੈਂ ਤਿਸ ਦੇਖਣ ਕਾ ਚਾਉ।
ਸਾਨੂੰ ਤਾਂ ਭਾਈ ਸਤਿਗੁਰੂ ਮਹਾਰਾਜ ਸਾਹਿਬ ਦਰਸ਼ਨ ਦੇਖਣ ਦਾ ਬੜਾ ਉਤਸ਼ਾਹ ਹੈ, ਚਾਅ ਹੈ।
ਹਉ ਤਿਸ ਬਿਨ ਘੜੀ ਨਾ ਜੀਵ,
ਅਸੀਂ ਤਾਂ ਸਤਿਗੁਰਾਂ ਤੋਂ ਬਿਨਾਂ ਘੜੀ ਮਾਤਰ ਵੀ ਜਿਉ ਨਹੀਂ ਸਕਦੇ ਹਾਂ।
ਬਿਨ ਦੇਖੇ ਮਰ ਜਾਉ।
ਹੇ ਭਾਈ, ਸਾਨੂੰ ਤਾਂ ਬਿਨਾਂ ਦਰਸ਼ਨ ਕਰਿਆਂ ਤੋਂ ਮਰ ਜਾਣਾ ਹੁੰਦਾ, ਸਾਡਾ ਜੀਵਨ ਨਹੀਂ ਹੈ।
ਜਿਉ ਮਛਲੀ ਬਿਨ ਪਾਣੀਐ,
ਜਿਵੇਂ ਮੱਛੀ ਜਿਹੜੀ ਹੈ ਪਾਣੀ ਤੋਂ ਬਗੈਰ
ਰਹਿ ਨਾ ਕਿਤੈ ਉਪਾਇ।
ਜੇ ਰੇਸ਼ਮ ਦੇ ਲੱਛਾਂ 'ਚ ਲਪੇਟ ਦਈਏ ਫੇਰ ਵੀ ਜਿਉਂਦੀ ਨਹੀਂ ਰਹਿ ਸਕਦੀ, ਕਿਸੇ ਹੋਰ ਯਤਨ ਦੇ ਨਾਲ ਨਹੀਂ ਜਿਉਂਦੀ ਰਹਿ ਸਕਦੀ।
ਇਉ ਹਰ ਬਿਨ ਸੰਤ ਨਾ ਜੀਵਉ,
ਐਵੇਂ ਮਹਾਰਾਜ ਦੇ ਸੰਤ ਭਗਤ ਹਰੀ ਦੀ ਪ੍ਰਾਪਤੀ ਬਿਨਾਂ ਜੀਵਨ ਨਹੀਂ ਸਮਝਦੇ। ਉਹ ਭਾਵੇਂ ਰਾਜ ਦੇ ਦੀਏ, ਜੋ ਰਾਜ ਦੇ ਤਾਂ ਕਵਨ ਬੜਾਈ, ਜੋ ਭੀਖ ਮੰਗਾਏ ਨਾ ਕਿਆ ਘਟ ਜਾਈ, ਜਿਉ ਨਹੀਂ ਸਕਦੇ ਮਹਾਰਾਜ ਤੋਂ ਬਿਨਾਂ।
ਬਿਨ ਹਰ ਨਾਮੈ ਮਰ ਜਾਏ।
ਬਿਨਾਂ ਪਰਮੇਸ਼ਰ ਦੇ ਨਾਮ ਤੋਂ ਭਾਈ ਸਾਡਾ ਉਹ ਮਰ ਜਾਣਾ ਹੁੰਦਾ ਹੈ।
ਮੈਂ ਸਤਿਗੁਰ ਸੇਤੀ ਪਿਰਹੜੀ,
ਸਾਡੀ ਨਾ ਭਾਈ ਸਤਿਗੁਰੂ ਅਮਰਦਾਸ ਸਾਹਿਬ ਨਾਲ ਤਿਰਹੜੀ ਪ੍ਰੀਤੀ
ਕਿਉ ਗੁਰ ਬਿਨ ਜੀਵਾ ਮਾਉ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਅਸੀਂ ਕਿਸ ਪ੍ਰਕਾਰ ਸਤਿਗੁਰਾਂ ਬਗੈਰ ਜਿਉ ਸਕੀਏ?
ਮੈਂ Gurbani ਆਧਾਰ ਹੈ,
ਹੁਣ ਗੁਰੂ ਅਮਰਦਾਸ ਸਾਹਿਬ ਜੋਤੀ ਜੋਤ ਸਮਾ ਗਏ, ਕਹਿੰਦੇ ਸਾਨੂੰ Gurbani ਮਹਾਰਾਜ ਦੀ Gurbani ਗੁਰੂ ਰੂਪ ਹੈ ਨਾ, ਉਸਦਾ ਆਸਰਾ ਹੈ।
Gurbani ਲਾਗ ਰਹਾਉ।
ਗੁਰੂ ਸਾਹਿਬ ਦੀ ਬਾਣੀ 'ਚ ਹੀ ਲੱਗੇ ਰਹਿੰਦੇ, ਇਹ ਗੁਰੂ ਦਾ ਸਰੂਪ ਹੈ, ਮਹਾਰਾਜ ਦਾ ਪ੍ਰਤੱਖ ਸਾਨੂੰ ਪ੍ਰਾਪਤ ਹੋਇਆ ਹੋਇਆ।
ਹਰ ਹਰ ਨਾਮ ਰਤਨ ਹੈ,
ਹਰ ਹਰ ਪਰਮੇਸ਼ਰ ਦਾ ਨਾਮ ਭਾਈ ਰਤਨ ਅਮੋਲਕ ਹੈ।
ਗੁਰ
ਰਤਨ ਵਿਰਾਗ ਦੇ ਦੇਣ ਵਾਲਾ ਰਤਨ ਬ੍ਰਹਮ ਦੀ ਪ੍ਰਾਪਤੀ ਦੇ ਗਿਆਨ ਰੂਪ ਹੈ।
ਤੁਠਾ ਦੇਵੈ ਮਾਇ।
ਇਹ ਸੰਤ ਜਨੋ, ਮਹਾਤਮਾ ਜਨੋ, ਮਾਤਾ ਪਿਤਾ ਦੀ ਨਿਆਈ ਗੁਰੂ ਸਾਹਿਬ ਜਦੋਂ ਪ੍ਰਸੰਨ ਹੁੰਦੇ ਤਾਂ ਦਿੰਦੇ ਹਨ। ਹੇ ਉੱਤਮ ਸਖੀ,
ਮੈਂ ਧਰ ਸੱਚੇ ਨਾਮ ਕੀ,
ਸਾਨੂੰ ਤਾਂ ਧਰ ਟੇਕ ਸੱਚੇ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਦੀ ਹੈ।
ਹਰ ਨਾਮ ਰਹਾ ਲਿਵ ਲਾਏ।
ਪਰਮੇਸ਼ਰ ਦੇ ਨਾਮ 'ਚ ਹਰ ਵਕਤ ਬਿਰਤੀ ਲਾਈ ਰੱਖਦੇ ਹਾਂ ਲਿਵ ਨੂੰ।
ਗੁਰ ਗਿਆਨ ਪਦਾਰਥ ਨਾਮ ਹੈ,
ਸਤਿਗੁਰਾਂ ਦਾ ਦਿੱਤਾ ਹੋਇਆ ਗਿਆਨ ਰੂਪੀ ਪਦਾਰਥ ਦਾ ਦਾਤਾ ਅੰਮ੍ਰਿਤ ਨਾਮ ਹੀ ਹੈ। ਨਾਮ ਕਰਕੇ ਸਰੂਪ ਦਾ ਗਿਆਨ, ਗੁਰ ਗਿਆਨ, ਅਪਰੋਖ ਗਿਆਨ ਰੂਪੀ ਪਦਾਰਥ ਨਾਮ ਕਰਕੇ ਪ੍ਰਾਪਤ ਹੁੰਦਾ ਹੈ। ਅਸੀਂ ਨਾਮ ਨੂੰ ਸਭ ਕੁਝ ਸਮਝਿਆ ਹੈ।
ਹਰ ਨਾਮੋ ਦੇ ਦ੍ਰਿੜਾਏ।
ਜਿਹਨੂੰ ਮਹਾਰਾਜ ਸਾਹਿਬ ਪਰਮੇਸ਼ਰ ਦਾ ਨਾਮ ਦ੍ਰਿੜ ਕਰਾ ਦਿੰਦੇ ਹੈ, ਉਹਨੂੰ ਹਰੇਕ ਨਾਮਾਂ ਦੇ ਵਿੱਚੋਂ ਸਾਧ ਸੰਗਤ ਜੀ ਹਰ ਨਾਮ ਹਰੀ ਜੋ ਨਾਮ ਪ੍ਰਸਿੱਧ ਹੈ ਉਹਦੇ ਸਰੂਪ ਨੂੰ ਦਿਖਾ ਦੇ ਦਿੰਦਾ, ਆਪ ਦੇ ਦਿੰਦੇ ਹਨ।
ਜਿਸ ਪ੍ਰਾਪਤ ਸੋ ਲਹੈ,
ਜਿਸ ਨੂੰ ਗੁਰੂ ਸਾਹਿਬ ਜੀ ਪ੍ਰਾਪਤ ਹੁੰਦੇ ਹੈ, ਉਹ ਨਾਮ ਦੀ ਦਾਤ ਨੂੰ ਲੈਂਦਾ ਹੈ।
ਗੁਰ ਚਰਨੀ ਲਾਗੈ ਆਏ।
ਗੁਰੂ ਸਾਹਿਬ ਕਿਹਨੂੰ ਪ੍ਰਾਪਤ ਹੈ? ਜਿਹੜਾ ਗੁਰੂ ਸਾਹਿਬ ਦੇ ਚਰਨੀ ਆ ਕੇ ਲੱਗ ਜਾਂਦਾ ਹੈ।
ਅਕਥ ਕਹਾਣੀ ਪ੍ਰੇਮ ਕੀ,
ਹੇ ਗੁਰਸਿੱਖੋ, ਕਹਿਣ ਤੋਂ ਰਹਿਤ ਕਥਾ ਹੈ ਜੋ ਮਹਾਰਾਜ ਦੇ ਪ੍ਰੇਮ ਦੀ ਹੈ।
ਕੋ ਪ੍ਰੀਤਮ ਆਖੈ ਆਏ।
ਕੋਈ ਕੋਈ ਪ੍ਰੀਤਮ ਹੈ ਜਿਹੜਾ ਮਿਲਿਆ ਹੋਇਆ ਮਹਾਰਾਜ ਚ, ਉਹ ਆ ਕੇ ਸਤਸੰਗ ਚ ਆਖਦਾ, ਕਥਨ ਕਰਦਾ ਹੈ।
ਤਿਸ ਦੇਵਾ ਮਨ ਆਪਣਾ,
ਉਸ ਪਿਆਰੇ ਨੂੰ ਆਪਣਾ ਮਨ ਹੀ ਭੇਟਾ ਕਰ ਦਈਏ।
ਨਿਵ ਨਿਵ ਲਾਗਾ ਪਾਏ।
ਆਪਦੇ ਗੁਣਾਂ ਵੱਲੋਂ ਨਿਉ ਕਰਕੇ ਅਤੇ ਸਰੀਰ ਵਿਵੇਕ ਆਦਿਕ ਬਲ ਵੱਲੋਂ ਨਿਉ ਨਿਉ ਕੇ ਉਹਨਾਂ ਦੇ ਚਰਨੀ ਲੱਗੀਏ।
ਸੱਜਣ ਮੇਰਾ ਏਕ ਤੂੰ,
ਹੇ ਮਹਾਰਾਜ, ਮੇਰਾ ਸੱਜਣਾ ਅਕਾਲ ਪੁਰਖ ਤੂੰ ਹੀ ਹੈ ਇੱਕ,
ਕਰਤਾ ਪੁਰਖ ਸੁਜਾਨ।
ਸਾਰੇ ਜਗਤ ਨੂੰ ਕਰਨ ਵਾਲਾ, ਸਾਰਿਆਂ ਥਾਂ ਪੂਰਨ ਹੈ, ਸੁਜਾਨ ਅੰਤਰਯਾਮੀ ਹੈ।
ਸਤਿਗੁਰ ਮੀਤ ਮਿਲਾਇਆ,
ਹੇ ਮਹਾਰਾਜ, ਸਤਿਗੁਰੂ ਜੀ ਨੇ, ਸਤਿਗੁਰੂ ਮਿੱਤਰਾਂ ਨੇ ਹੇ ਪਰਮੇਸ਼ਰ ਮਿੱਤਰ ਤੈਨੂੰ ਮਿਲਾਇਆ ਹੈ।
ਮੈਂ ਸਦਾ ਸਦਾ ਤੇਰਾ ਤਾਣ।
ਮੈਨੂੰ ਤਾਂ ਸਦਾ ਸਦਾ ਆਪਦਾ ਹੀ ਤਾਣ ਬਲ ਹੈ ਸੱਚੇ ਪਾਤਸ਼ਾਹ ਜੀ।
ਸਤਿਗੁਰ ਮੇਰਾ ਸਦਾ ਸਦਾ,
ਮੇਰੇ ਸਤਿਗੁਰੂ ਸਾਹਿਬ Guru_Nanak_Dev ਜੀ ਸਦਾ ਸਰੂਪ ਹਨ, ਸਦਾ ਪਿੱਛੇ ਵੀ ਸੀ, ਹੁਣ ਵੀ, ਅੱਗੇ ਨੂੰ ਵੀ ਹੋਣਗੇ।
ਨਾ ਆਵੈ ਨਾ ਜਾਏ।
ਉਹ ਨਾ ਕਦੇ ਜਨਮ ਧਾਰ ਕੇ ਕਿਤੋਂ ਆਉਂਦੇ ਹੈ, ਨਾ ਸਰੀਰ ਛੱਡ ਕੇ ਕਿਤੇ ਜਾਂਦੇ ਹੈ, ਹਰ ਵਕਤ ਅੰਗ ਸੰਗ ਹਨ।
ਉਹ ਅਵਿਨਾਸੀ ਪੁਰਖ ਹੈ,
ਉਹ ਕਹਿੰਦੇ ਜੰਮਣ ਮਰਨ ਤੋਂ ਕਿਉਂ ਰਹਿਤ ਹੈ? ਕਹਿੰਦੇ ਉਹ ਅਵਿਨਾਸੀ ਪੂਰਨ ਸੱਚੇ ਪਾਤਸ਼ਾਹ ਨਾਸ ਤੋਂ ਰਹਿਤ ਹੈ।
ਸਭ ਮਹਿ ਰਹਿਆ ਸਮਾਏ।
ਸਾਰਿਆਂ ਵਿੱਚ ਹੀ ਸਮਾਰੇ ਵਿਆਪਕ ਹੋ ਰਹੇ ਹਨ। ਜਿਵੇਂ ਸਿੱਧਾਂ ਲੁਕਮ ਚੀਚਾ ਵੇਲੇ ਲੁਕ ਗਏ ਸੀ ਤੇ ਫੇਰ ਜਦੋਂ ਅਰਦਾਸ ਕੀਤੀ ਦਰਸ਼ਨ ਦਿੱਤੇ, ਇਉਂ ਭਾਈ ਸਾਰਿਆਂ 'ਚ ਸਮਾ ਰਹੇ ਹਨ।
RAM ਨਾਮ ਧਨ ਸੰਚਿਆ,
ਰਾਮ ਦਾ ਨਾਮ ਰੂਪੀ ਧੰਨ ਗੁਰਾਂ ਨਾਲ ਮਿਲ ਕੇ ਇਕੱਤਰ ਕੀਤਾ ਗੁਰਸਿੱਖਾਂ ਨੇ।
ਸਾਬਤ ਪੂੰਜੀ ਰਾਸ।
ਉਹਨਾਂ ਦੀ ਜਿਨ੍ਹਾਂ ਦੀ ਸਾਬਤ ਪੂੰਜੀ ਰਾਸ, ਜਿਨ੍ਹਾਂ ਦੀ ਸਾਬਤ ਪੂੰਜੀ ਸਰਧਾ ਰੂਪੀ, ਉਹਨਾਂ ਨੂੰ ਨਾਮ ਦੀ ਰਾਸ ਪ੍ਰਾਪਤ ਹੋਈ ਹੈ। ਜਿਨ੍ਹਾਂ ਕੋਲੇ ਨਾਮ ਦੀ ਸਾਬਤ ਪੂੰਜੀ ਹੈ, ਉਹਨਾਂ ਨੂੰ ਰਾਸ ਰੂਪ ਦੀ ਪ੍ਰਾਪਤੀ ਰੂਪ ਰਾਸ ਪ੍ਰਾਪਤ ਹੋਈ ਹੈ। ਰਾਸ ਸਾਬਤ ਪੂੰਜੀ ਰਾਸ, ਜਿਨ੍ਹਾਂ ਦੀ ਸਰਧਾ ਰੂਪੀ ਪੂੰਜੀ ਸਾਬਤ ਹੈ, ਉਹਨਾਂ ਨੂੰ ਰਾਸ ਸਚਾਈ ਦੀ ਪ੍ਰਾਪਤੀ ਹੋਈ ਹੈ।
ਨਾਨਕ ਦਰਗਹਿ ਮੰਨਿਆ,
ਸਤਿਗੁਰੂ ਪੰਜ ਚੌਥੇ ਪਾਤਸ਼ਾਹ ਅਸ਼ਟਪਦੀਆਂ ਸੰਪੂਰਨ ਕਰਦੇ ਫਰਮਾਉਂਦੇ ਹੈ, ਉਹ ਦਰਗਾਹ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਮੰਨਿਆ ਗਿਆ ਜਿਹੜਾ ਪੁਰਖ,
ਗੁਰ ਪੂਰੇ ਸਾਬਾਸ।
ਜਿਨ੍ਹਾਂ ਗੁਰਾਂ ਦੁਆਰਾ ਦਰਗਾਹ 'ਚ ਵੀ ਮੰਨੇ ਗਏ ਹਾਂ, ਦਰਗਾਹ ਵਿੱਚ ਮੰਨ ਲਿਆ ਮਹਾਰਾਜ ਜਿਨ ਕੇ ਠੀਕ ਪੂਰਨ ਭਾਈ ਗੁਰੂ ਸਾਹਿਬ ਦੇ ਨਾਲ ਮਿਲ ਕੇ ਪੂਰਨ ਗਿਆਨਵਾਨ ਹੈ, ਦਰ ਅੰਦਰ ਗਏ ਜੋ ਤੁਰੀਆ ਪਦ ਹੈ ਉਹਦੇ 'ਚ ਮੰਨਿਆ ਗਿਆ, ਉਹ ਲੀਨ ਹੋ ਗਿਆ। ਐਸੇ ਗੁਰਾਂ ਦੀ ਕਿਰਪਾ ਦੇ ਸਾਰੇ ਪਾਤਰ ਬਣੋ ਤੇ ਪੂਰਨ ਸਤਿਗੁਰੂ ਨਾਨਕ ਦੇਵ ਦਾ ਸਵਾ ਧੰਨਵਾਦ ਕਰੋ ਕਿ ਧੰਨ Guru_Nanak_Dev ਸਾਹਿਬ ਜਿਹੜੇ ਵਿਛੜਿਆਂ ਨੂੰ ਮੇਲਣ ਵਾਲੇ ਹਨ।
RAM ਨਾਮ ਧਨ ਸੰਚਿਆ, ਸਾਬਤ ਪੂੰਜੀ ਰਾਸ।
ਸਾਬਤ ਪੂੰਜੀ ਰਾਸ, ਨਾਨਕ ਦਰਗਾਹ ਮੰਨਿਆ, ਗੁਰ ਪੂਰੈ ਸਾਬਾਸ।
ਨਾਨਕ ਦਰਗਹਿ ਮੰਨਿਆ, ਗੁਰ ਪੂਰੇ ਸਾਬਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।